ਘਰ ਖੜਦੋ ਖੜੀ ਨੇ ਸਾਰੇ ਬੈਠਾ ਬੈਠ ਜੋ ਬੈਠ ਦੋ ਆਪ ਦੇ ਤਾਂ ਆਪ ਆਪਣਾ ਕੰਮ ਕਰਿਓ ਸ਼ਾਵਾਂ ਨੂੰ ਕੋਲੋਂ ਕੂਰੇ ਉੱਤੇ ਜਿਹੜਾ ਉੱਤੇ ਚੱਜੀਆਂ ਯਾਰ ਹੋਰੀ ਬੋਲ ਦੋ ਅੱਗੇ ਆ ਜਾ ਯਾਰ ਅੱਗੇ ਨਹੀਂ ਹਾਂਜੀ ਸਰ ਰੋਲ ਹੈ ਜੀ ਮਨਜੋਤ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈਟ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮినਲ ਅਨਸਰ ਜਿਹੜੇ ਗੈਂਗਸਟਰ ਹੈਗੇ ਆ ਉਹਨਾਂ ਵਿਰੁੱਧ ਪਹਿਲਾਂ ਵੀ ਕਾਰਵਾਈ ਕਰਦੀ ਰਹੀ ਆ ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਗੈਂਗ ਵਾਰ ਜਿਹੜੀ ਕੀ ਬਾਹਰ ਦੇ ਮੁਲਕ 'ਚ ਬਹਿ ਕੇ ਰਚੀ ਜਾ ਰਹੀ ਸੀ ਇਹਦੇ 'ਚ ਦੋ ਗਰੁੱਪਸ ਨੇ ਇੱਕ ਗੁਰਵਿੰਦਰ ਸਿੰਘ ਸਿੱਧੂ ਗਰੁੱਪ ਆ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਗਰੁੱਪ ਆ ਇੱਕ 골ਡੀ ਢਿੱਲੋਂ ਗਰੁੱਪ ਆ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਗਰੁੱਪਾ ਇਹਨਾਂ ਦੋਨਾਂ ਗਰੁੱਪਸ ਦੀ ਆਪਸ ਚ ਗੈਂਗ ਰਾਈਵਲਰੀ ਸੀਗੀ ਤੇ ਇੱਕ ਦੂਜੇ ਦੇ ਬੰਦਿਆਂ ਨੂੰ ਇਹ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਅਸੀਂ ਇਸ ਮੋਡਿਊਲ ਨੂੰ ਬਰਸਟ ਕਰਦੇ ਹੋਏ ਤਿੰਨ ਮੁਲਜ਼ਮ ਅਰੈਸਟ ਕੀਤੇ ਤੇ ਉਹਨਾਂ ਤੋਂ ਤਿੰਨ ਸੋਫਿਸਟੀਕੇਟਿਡ ਫਾਇਰਆਰਮ ਰਿਕਵਰ ਕੀਤੇ ਆ 30 30 ਪਿਸਟਲ ਜਿਹੜੇ ਇਹਨਾਂ ਦਾ ਆਪਸੀ ਗਰੁੱਪਾਂ ਦੀ ਕਾਫੀ ਲੰਬੇ ਸਮੇਂ ਤੋਂ ਰੰਜਿਸ਼ ਚੱਲ ਰਹੀ ਸੀ ਤੇ ਇਹਨਾਂ ਨੇ ਗੁਰਵਿੰਦਰ ਸਿੱਧੂ ਗਰੁੱਪ ਨੇ 골ਡ ਟਿਲੋਂ ਗਰੁੱਪ ਦੇ ਕਿਸੇ ਬੰਦੇ ਦਾ ਇੱਥੇ ਮਰਡਰ ਕਰਾਉਣ ਲਈ ਆਸਲੇ ਜਿਹੜੇ ਮੋਹੀਆ ਕਰਾਏ ਸੀ ਇਹਨਾਂ ਦੀ ਅਰੈਸਟ ਨਾਲ ਨਾਲੇ ਤੇ ਮੋਡਿਊਲ ਬਸਟ ਹੋਇਆ ਨਾਲੇ ਜਿਹੜੀ ਕਿਸੇ ਸਨਸਨੀ ਕੇਸ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ ਉਹਨੂੰ ਵੀ ਪਟਿਆਲਾ ਪੁਲਿਸ ਨੇ ਟਾਲ ਲਿਆ ਇਹਦੇ ਚ ਐਸਪੀ ਡੀ ਯੁਗੇਸ਼ ਸ਼ਰਮਾ ਡੀਐਸਪੀ ਰਾਜਪੂਰਾ ਵਿਕਰਮ ਬਰਾੜ ਤੇ ਇੰਚਾਰਜ ਸਪੈਸ਼ਲ ਸੈਲ ਰਾਜਪੂਰਾ ਹੈਰੀ ਬੋਪਾਰਾਏ ਦੀ ਟੀਮਾਂ ਨੇ ਬੜੀ ਮਿਹਨਤ ਕਰਦੇ ਹੋਏ ਇਹ ਤਿੰਨੇ ਦੋਸ਼ੀ ਅਰੈਸਟ ਕੀਤੇ ਜਿਦੇ ਬਾਬਤ 25 ਨੰਬਰ ਮੁਕਦਮਾ थाना सदर ਰਾਜਪੁਰੇ ਚ ਦਰਜ ਆ ਇਹ ਤਿੰਨ ਅਸਲੇ ਸਾਨੂੰ ਇਹਦੇ ਚ ਰਿਕਵਰ ਹੋਏ ਆ ਇਹਨਾਂ ਦੀ ਰਿਮਾਂਡ ਲੈ ਕੇ ਹੋਰ ਬੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤਾਂ ਕਿ ਹੋਰ ਵੀ ਗੈਂਗ ਮੈਂਬਰ ਜਿਹੜੇ ਬਾਹਰ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਦੀ ਵੀ ਤਹਿ ਤੱਕ ਪਹੁੰਚਿਆ ਜਾ ਸਕੇ ਇਹਨਾਂ ਤੇ ਪਹਿਲਾਂ ਵੀ ਇਹਨਾਂ ਨੇ ਇੱਕ ਫਾਇਰਿੰਗ ਕੀਤੀ ਸੀ ਇਹ ਤਿੰਨ ਮੁਲਜ਼ਮ ਨੇ ਜੀ ਇੱਕ ਗੁੱਲੂ ਹੈਗਾ ਗੁਲਸ਼ਨ ਕੁਮਾਰ ਇੱਕ ਜਿਹੜਾ ਰੋਹਿਤ ਕੁਮਾਰ ਤੇ ਇੱਕ ਸ਼ਮਸ਼ੇਰ ਸ਼ੇਰਾ ਜਿਹੜਾ ਤਰਨਤਾਰਨ ਜਿਹੜੀ ਤੇ ਰਹਿਣ ਵਾਲਾ ਇਹਨਾਂ ਨੇ ਬੀਤੇ ਸਾਲ ਵੀ ਇੱਕ ਜਿਹੜਾ ਪ੍ਰਾਪਰਟੀ ਡੀਲਰ ਆ ਉਹਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਸੀ ਗੋਲਡ ਡੀਟੇਲੋਂ ਦੇ ਇਸ਼ਾਰੇਾਂ ਤੇ ਉਹਦੇ ਚ ਵੀ ਇਹਨੂੰ ਗ੍ਰਿਫਤਾਰ ਕੀਤਾ ਸੀ ਇਹ ਜ਼ਮਾਨਤ ਤੇ ਆਇਆ ਸੀ ਤੇ ਇਹ ਬੜੀ ਜਿਹੜੀ ਕੋਈ ਸਨਸਨੀ ਖੇਜ਼ ਇਹਨਾਂ ਨੇ ਮਰਡਰ ਕਰਨਾ ਸੀ ਉਹਨੂੰ ਵੀ ਅੰਜਾਮ ਦੇਣ ਤੋਂ ਰੋਕਿਆ ਜਾ ਸਕਿਆ ਤੇ ਆਉਣ ਵਾਲੇ ਲੋਕ ਸਭਾ ਚੋਣਾਂ ਤੇ ਮੱਦੇਨਜ਼ਰ ਵੀ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਅਸੀਂ ᱮਨਸ਼ੋਰ ਕਰਾਂਗੇ ਕਿ ਕਿਸੇ ਵੀ ਗੈਂਗਸਟਰ ਅਤੇ ਕ੍ਰਿਮੀਨਲ ਦੀ ਮੂਵਮੈਂਟ ਜਿਹੜੀ ਆ ਉਹ ਪਟਿਆਲਾ ਜ਼ਿਲ੍ਹੇ 'ਚ ਬਿਲਕੁਲ ਨਾ ਹੋਵੇ। ਸਰ ਇਹਨਾਂ ਦੀ ਉਮਰ ਕਿੰਨੀ ਕੁ ਸੀਗੀ ਸਰ? 9 ਨੌਜਵਾਨ ਸਾਰੇ ਸਾਰੇ ਨੌਜਵਾਨ ਨੇ ਜੀ ਇਹਨਾਂ ਦੀ 25 ਸਾਲ ਤੋਂ ਘੱਟੋਂ ਮਾਰਾ ਸਾਰਿਆਂ ਦੀ ਤੇ ਸਾਰਿਆਂ ਦਾ ਕ੍ਰਿਮੀਨਲ ਪਿਸ਼ੋਕੜਾ ਜੀ ਤੇ ਇਹਨਾਂ ਨੇ ਬਾਹਰ ਬੈਠੇ ਗੈਂਗਸਟਰ ਦੇ ਇਸ਼ਾਰਿਆਂ ਤੇ ਕਿਸੇ ਵੱਡੀ ਵਾਰਦਾਤ ਨੂੰ ਪਟਿਆਲੇ 'ਚ ਅੰਜਾਮ ਦੇਣਾ। ਸਰ ਕਰਦੇ ਕਿਸੀ ਕਿ ਨਹੀਂ? ਇਹ ਬੇਰੋਜ਼ਗਾਰ ਨੇ। ਉਹ ਦੇਖੋ ਜੀ ਉਹ ਅਸੀਂ ਹਰ ਵਾਰੀ ਫਾਰਵਰਡ ਤੇ ਬੈਕਵਰਡ ਲਿੰਕੇ ਚ ਸਾਰੇ ਐਗਜ਼ਾਮਨ ਕਰਦੇ ਆ ਕਿ ਵੈਪਨ ਕਿੱਥੋਂ ਲੈ ਕੇ ਆਏ ਸੀ ਕਿਹੜੇ ਕੰਮ ਲਈ ਵਰਤਨੇ ਸੀ ਕਿਉਂਕਿ ਵੈਪਨਾਂ ਦੀ ਕੁਆਲਿਟੀ ਬੜੀ ਵਧੀਆ ਹੈ ਤੇ ਇਹਨਾਂ ਤੋਂ ਜਿਹੜਾ ਇੱਕ ਜਾਲੀ ਆਰ ਸੀ ਬਣਾਈ ਹੋਈ ਫੋਰਡ ਆਈਕਨ ਗੱਡੀ ਆ ਜਿਹੜੀ ਹਰਿਆਣਾ ਨੰਬਰ ਦੀ ਉਹਦੀ ਵੀ ਉਹ ਵੀ ਬਰਾਮਦ ਅਸੀਂ ਕੀਤੀ ਆ ਉਹਦੀ ਆਰ ਸੀ ਜਾਲੀ ਸੀਗੀ ਤੇ ਜਾਲੀ ਨੰਬਰ ਦੀ ਗੱਡੀ 'ਚ ਤਿੰਨ ਅਸਲੇ ਮਤਲਬ ਇਹਨਾਂ ਨੇ ਜ਼ਰੂਰ ਕਿਸੇ ਨਾ ਕਿਸੇ ਸੰਸਨੀ ਕੇਸ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਿਹੜਾ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਉਸ ਵਾਰਦਾਤ ਨੂੰ ਟਾਲ ਲਿਆ ਥੈਂਕ ਯੂ